ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਖਵਿੰਦਰ ਸਿੰਘ। ਇੱਕ ਅੱਜ ਦੀ ਅਪਡੇਟ ਦੇਣੀ ਸੀਗੀ, ਹਰਿਆਣਾ ਐਂਟਰ ਹੋ ਚੁੱਕੇ ਆ। ਇੱਕ ਬੇਨਤੀ ਕਰਨੀ ਸੀ, ਜਿਸ ਵੀ ਸਰਕਾਰ ਦੇ ਕਰਿੰਦੇ ਨੇ ਇਹ ਕਾਨੂੰਨ ਬਣਾਇਆ ਕਿ ਗੱਡੀ ਵਾਲਾ ਉਧਰ ਨਹੀਂ ਚੱਲ ਸਕਦਾ, ਆਹ ਲਾਈਨ ਦੇ ਵਿੱਚ ਹੀ ਚੱਲ ਸਕਦਾ, ਮੈਂ ਬੇਨਤੀ ਕਰਦਾ, ਠੀਕ ਆ ਗੱਲ, ਤੁਸੀਂ ਕਾਨੂੰਨ ਬਣਾਇਆ ਸਿਰ ਮੱਥੇ ਆ, ਪਰ ਲੇਕਿਨ ਸਾਡੀ ਵੀ ਇੱਕ ਗੱਲ ਸਿਰ ਮੱਥੇ ਰੱਖਿਓ। ਇਸ ਲਾਈਨ ਮੇ ਜਿਹੜਾ ਵੀ ਬੰਦਾ ਆਇਆ, ਕਾਰ ਵਾਲਾ, ਜੇ ਕਿਸੇ ਨੇ ਸ਼ਾਰਟਕਟ ਮਾਰ ਕੇ, ਕੱਟ ਮਾਰ ਕੇ ਇੱਧਰ ਦੀ ਕੱਢਣ ਦੀ ਕਾਰ ਕੋਸ਼ਿਸ਼ ਕੀਤੀ, ਕਿਸੇ ਦਾ ਐਕਸੀਡੈਂਟ ਹੋਇਆ, ਉਹ ਸਾਡੇ ਵਿੱਚ ਆ ਕੇ ਵੱਜਿਆ, ਉਹ ਆਪਣੀ ਜਾਨ ਦਾ ਆਪ ਜ਼ਿੰਮੇਦਾਰ ਹੋਊਗਾ। ਕਿਸੇ ਸਰਕਾਰ ਦੇ ਬੰਦੇ ਨੇ ਜਾਂ ਪੁਲਿਸ ਨੇ ਸਾਡੇ ਵੱਲ ਨੂੰ ਉਂਗਲ ਨਹੀਂ ਚੱਕਣੀ ਹੋਊਗੀ। ਠੀਕ ਆ ਨੀ? ਤਾੜੀ ਦੋ ਹੱਥ ਨਾਲ ਵੱਜਦੀ ਆ, ਇੱਕ ਹੱਥ ਨਾਲ ਵੱਜਦੀ ਨੀਗੀ। ਠੀਕ ਆ ਨਾ? ਇਹਨਾਂ ਦਾ ਵੀ ਤੁਸੀਂ ਥੋੜ੍ਹਾ ਖਿਆਲ ਰੱਖੋ। ਜੇ ਤੁਸੀਂ ਬਹੁਤਾ ਹੀ ਵੱਡਾ ਕਾਨੂੰਨ ਬਣਾਉਣਾ ਨਾ, ਪਹਿਲਾਂ ਛੋਟੀਆਂ ਗੱਡੀਆਂ ਕਾਰਾਂ ਵਾਲਿਆਂ ਨੂੰ, ਇਹਨਾਂ ਦੇ ਵਾਸਤੇ ਪਹਿਲਾਂ ਕਾਨੂੰਨ ਬਣਾਓ, ਫਿਰ ਸਾਡੇ ਵੱਲ ਨੂੰ ਹਮਕੋ ਤੁਮਕੋ ਕਰਿਓ। ਠੀਕ ਆ ਨਾ? ਸਾਡੇ ਵੱਲ ਨੂੰ ਬਾਅਦ ਦੇ ਵਿੱਚ ਆਇਓ, ਪਹਿਲਾਂ ਇਹਨਾਂ ਲੋਕਾਂ ਦਾ ਕਲਿਆਣ ਕਰੋ, ਜਿਹੜੇ ਪੜ੍ਹੇ ਲਿਖਿਆਂ ਦਾ ਦਿਮਾਗ ਹੀ ਘੱਟ ਆ, ਅਨਪੜ੍ਹਾਂ ਦਾ। ਤੇ ਕਾਨੂੰਨ ਬਣਾਉਣ ਵਾਲੇ ਵੀ ਉਹੋ ਜਿਹੇ ਹੀ ਆ, ਤੇ ਜਿਹੜੇ ਗਾਂਹ ਸਾਡੇ ਵਿੱਚ ਆ ਕੇ ਵੱਜਦੇ ਆ, ਉਹ ਵੀ ਜੱਗੋ ਤੇਰ੍ਹਵੀਂ ਆ। ਠੀਕ ਆ ਨਾ? ਸਾਡੇ ਵੱਲ ਨੂੰ ਜਿਹਨੇ ਵੀ ਆਉਣਾ ਭਰਾਵਾ, ਆਪਣਾ ਸੋਚ ਸਮਝ ਕੇ ਇਸ ਲਾਈਨ ਦੇ ਵਿੱਚ ਪਾਸ ਕਰੇ, ਸਾਡੀ ਬੇਨਤੀ ਆ, ਚਾਹੇ ਜਿਹੜਾ ਵੀ ਹੋਵੇ ਭਰਾਵਾ। ਕਿਉਂਕਿ ਉਹ ਵੇਖੋ, ਉਹ ਵੇਖਿਓ, ਹੁਣ ਮਾਂ ਦੇ ਪੁੱਤ ਨੇ ਕਿੱਧਰੋਂ ਦੀ ਪਾਸ ਕਰਨਾ ਈ ਉਹ। ਤੇ ਮੂੰਹ ਚੱਕ ਕੇ ਤਾਂ ਸਾਲਾ ਜਿਹੜਾ ਚੱਕਦਾ ਇੱਧਰ ਦੀ ਤੁਰਿਆ ਫਿਰਨ ਡਿਆ, ਤੇ ਆਪਣੀ ਗਲਤੀ ਨਹੀਂ ਕੋਈ ਮੰਨਦਾ ਕਿ ਨਹੀਂ ਅਸੀਂ ਵੀ ਗਲਤ ਆ। ਨਾ, ਗੱਡੀ ਵਾਲਾ ਹੀ ਗਲਤ ਆ। ਆਪਣਾ ਆਪ ਸੋਚ ਕੇ ਚੱਲਿਆ ਕਰੋ ਕਿ ਹਾਂ ਵੀ ਅਸੀਂ ਵੀ ਦੂਜੇ ਦੀ ਲਾਈਨ, ਤੁਸੀਂ ਵੀ ਗੱਡੀ ਆ ਟਰੱਕ ਵਾਲੇ ਨੂੰ ਜੇ ਡਿਸਪਲਿਨ ਸਿਖਾਉਂਦੇ ਆ, ਆਪਣਾ ਵੀ ਡਿਸਪਲਿਨ ਕਾਇਮ ਰੱਖੋ ਕਿ ਨਹੀਂ ਬਈ ਅਸੀਂ ਵੀ ਇੱਥੇ ਗਲਤ ਹੋ ਸਕਦੇ ਆ, ਸਾਡੀ ਵੀ ਗਲਤੀ ਹੈ ਕਿ ਅਸੀਂ ਉਹਨਾਂ ਦੇ ਉੱਤੇ ਕਿਉਂ, ਜੇ ਉਹ ਬੋਲਦੇ ਨਹੀਂ, ਅਸੀਂ ਕਿਉਂ ਕਿੰਤੂ ਪਰੰਤੂ ਕਰਦੇ ਆ। ਠੀਕ ਆ ਨਾ? ਅੱਜ ਇਸ ਹਿਸਾਬ ਨਾਲ ਹੁਣ ਤੁਸੀਂ ਦੇਖ ਹੀ ਲਿਆ, ਗੱਡੀ ਨੇ ਬ੍ਰੇਕ ਮਾਰੀ ਥੱਲੇ ਉਤਰੋ, ਮੈਨੂੰ ਉਧਰਲੀ ਲਾਈਨ 'ਚ ਜਾਣਾ ਪਿਆ ਕਿ ਨਹੀਂ? ਇੱਥੇ ਗੱਡੀ ਖਰਾਬ ਹੋਵੇ ਜਾਂ ਗੱਡੀ ਟੇਢੀ ਖੜ੍ਹੀ ਹੋਵੇ, ਜੇ ਲਾਈਨ ਹੀ ਉਧਰ ਦੀ ਨਿਕਲਣੀ ਹੋਊਗੀ ਤੇ ਮੈਂ ਥੱਲੇ ਥੋੜ੍ਹੀ ਨਾ ਲਾ ਕੇ ਖੜ੍ਹਾ ਰਹੂੰਗਾ। ਟਾਈਮ ਦੀਆਂ ਗੱਡੀਆਂ, ਟਾਈਮ ਦਾ ਮਾਲ ਭਰਦੇ ਆ ਯਾਰ, ਘੱਟੋ ਘੱਟ ਦੇਖ ਕੇ ਤਾਂ ਚੱਲਣਾ ਚਾਹੀਦਾ ਨਾ ਬੰਦੇ ਨੂੰ। ਆਹ ਦੇਖੋ ਗੱਡੀ ਏਦਾਂ ਕਈ ਵਾਰ ਬੰਦੇ ਖੜ੍ਹ ਜਾਂਦੇ ਆ, ਠੀਕ ਆ ਨੀ? ਬੰਦੇ ਨੂੰ ਘੱਟੋ ਘੱਟ ਜੇ ਕਾਰ ਵਾਲੇ ਦੇ ਉਹਦੇ ਟਰੱਕ ਵਾਲੇ ਨੂੰ ਡਿਸਪਲਿਨ ਸਿਖਾਉਣ ਦੀ ਕੋਸ਼ਿਸ਼ ਕਰਨ ਡੇ ਆ ਨਾ ਤੁਸੀਂ, ਤੇ ਘੱਟੋ ਘੱਟ ਕਾਰ ਵਾਲੇ ਨੂੰ ਵੀ ਕਰੋ ਕਿ ਭਾਈ ਪਹਿਲਾਂ ਤੁਸੀਂ ਚੱਲੋ, ਫਿਰ ਟਰੱਕ ਵਾਲਾ ਚੱਲੂਗਾ। ਜਦੋਂ ਟਰੱਕ ਵਾਲੇ ਨੂੰ ਹੀ ਪਹਿਲੇ ਨੰਬਰ ਤੇ ਜਿਹੜਾ ਪਹਿਲੇ ਡਿਸਪਲਿਨ ਦੇ ਵਿੱਚ ਚੱਲਣ ਡਿਆ ਆ, ਉਹਨੂੰ ਹੀ ਤੁਸੀਂ ਉਹਦੇ ਉੱਤੇ ਤੁਸੀਂ ਜ਼ਿਆਦਾ ਫੋਕਸ ਕਰਨਾ, ਨਹੀਂ ਟਰੱਕ ਵਾਲਾ ਆਹੀ ਕਰਦਾ। ਉਦੋਂ ਪਹਿਲਾਂ ਸੀਗਾ, ਇਹ ਕਾਨੂੰਨ ਬਣਾਤਾ 10 ਸਾਲ ਦਾ, 10 ਸਾਲ ਦਾ ਕਾਨੂੰਨ ਜੀ, ਜੇ 7 ਲੱਖ ਰੁਪਏ ਜੁਰਮਾਨਾ ਤੇ 10 ਸਾਲ ਦੀ ਸਜ਼ਾ। ਵਾਹ ਤੇਰੇ। ਆਹ ਵੇਖੀਂ, ਆਹ ਵੇਖੀਂ, ਆਹ ਵੇਖੀਂ, ਵੱਡਾ ਕਾਲਾ ਕਿੱਧਰੋਂ ਦੀ ਕੱਢਣ ਡਿਆ ਹੋਵੇ। ਆਹ ਵੇ, ਐਡੇ ਬੰਦੇ ਚੂਤੀਆ ਲੋਕ ਨੇ ਇਹ।